ਜ਼ਿਲ੍ਹਾ ਲੁਧਿਆਣੇ ਵਿੱਚ ਆ ਕੇ ਰਹਿਣ ਬਸੇਰੇ ਹੋ ਗਏ ਐ। ਮਹਿਤੋਤਾ ਆ ਉੱਡ ਗਿਆ, ਆ ਉੱਡ ਗਿਆ। ਮਾਰੋ ਫਿਰ ਤਾੜੀ। ਵਾਹ, ਕਿ ਨਾ ਰਹੀਆਂ ਖੁਰਾਕਾਂ, ਨਾ ਉਹ ਜ਼ੋਰ ਜਵਾਨੀ ਦੇ, 10 ਸਾਲਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ। ਬਚ ਕੇ ਬੈਠੇ ਜਿਹੜੇ ਲੱਖ ਲੱਖ ਸ਼ੁਕਰ ਮਨਾਉਂਦੇ ਐ। ਆ ਬਹਿ ਕੇ ਦੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਐ। ਇਹ ਸਿਕੰਦਰ ਐ। ਧਰਤੀ ਜਿੱਥੇ ਹਰ ਸਾਲ ਦੀ ਤਰ੍ਹਾਂ ਵੱਡਾ ਮੇਰੇ ਇਹ ਖੇਡ ਕਬੱਡੀ ਦਾ ਗੁਲਾਬ ਦਾ ਫੁੱਲ ਖਿੜਿਆ ਹੈ। ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਗੱਲ ਕਰੀਏ ਆਪਾਂ ਖੇਡ ਕਬੱਡੀ ਦੀ। ਆਹ ਕਹਿੰਦੇ ਵੀ ਆਪਣੇ ਸਮੇਂ ਦੇ ਮਹਾਨ ਕਬੱਡੀ ਖਿਡਾਰੀਆਂ ਦੀ ਗੱਲ ਤੁਰਦੀ ਹੈ। ਇਹਦਾ ਮਹਿਤੋਤਾ ਪਿੰਡ ਹੈ। ਵਾਹ ਵੀ ਵਾਹ, ਚਮਕੌਰ ਸਾਹਿਬ ਦੇ ਲਾਗੇ। ਪਰ ਗੱਲ ਉਹ ਬਣ ਗਈ ਹੈ, ਲੈ ਵੀ ਮਿੰਟੂ ਸਾਹਿਬ ਵੀ ਘਰ ਭੁੱਲ ਗਈ ਮੋੜ ਤੇ ਆ ਕੇ, ਲੰਬੀ ਸੀਟੀ ਮਾਰ ਮਿੱਤਰਾ, ਘਰ ਹੀ ਭੁੱਲ ਗਿਆ ਮੋੜ ਤੇ ਆ ਕੇ, ਗਵਾਂਢੀਆਂ ਦੇ ਘਰੇ ਜਾ ਵੜਿਆ ਹੈ। ਚਲੋ ਕੋਈ ਗੱਲ ਨਹੀਂ, ਇਹ ਕਿਹੜਾ ਕੁੰਭ ਦਾ ਮੇਲਾ ਜਿਹੜਾ 12 ਸਾਲ ਬਾਅਦ ਆਉਣਾ ਹੈ। ਮਹਿਤੋਤਾ ਵਾਲਾ ਅਗਲੀ ਵਾਰ ਫੇਰ ਸਹੀ। ਲੈ ਅਗਲੀ ਕਬੱਡੀ 60 ਸਾਲ ਦੇ ਬਜ਼ੁਰਗਾਂ ਦਾ ਮੈਚ ਖੇਡਿਆ ਜਾ ਰਿਹਾ। ਬੁਗਲਿਆ, ਦੱਸੀਂ ਨਾਂ ਕੀ ਹੈ? ਇਸ ਵੇਲੇ ਕਹਿੰਦੇ ਵੀ ਮੇਲੋ ਮੇਲੀ ਹੁੰਦੀ ਹੋਈ ਵਿੱਕੀ। ਇਸ ਵੇਲੇ ਜਵਾਨੀ ਮੇਰੇ, ਆਪਾਂ ਜਵਾਨੀ ਕਹਿ ਦਈਏ ਕੋਈ ਅਤਕਥਨੀ ਨਹੀਂ ਹੋਊਗੀ। ਜਿਹੜੇ ਹੁਣ ਵੀ ਗਰਾਊਂਡਾਂ ਵਿੱਚ ਆਏ ਐ, ਅੱਜ ਵੀ ਖੇਡਣ ਦਾ ਸ਼ੌਕ ਰੱਖਦੇ ਐ, ਉਹਨਾਂ ਦੇ ਜਵਾਨੀ ਆਪਾਂ ਕਹਿ ਸਕਦੇ ਵੀ ਹਜੇ ਵੀ ਜਵਾਨੀ ਬਾਕੀ ਹੈ। ਆਹ ਵਿੱਕੀ ਨੇ ਇੱਕ ਤਗੜੇ ਨੰਬਰ ਦਾ ਵਾਧਾ। ਇਧਰ ਮੋਗੇ ਦੀ ਟੀਮ ਹੈ ਔਰ ਇਧਰਲੇ ਪਾਸੇ ਮੈਂ ਵੇਖਦਾ ਵੀ ਲੁਧਿਆਣੇ ਦੀ ਟੀਮ ਹੈ। ਮੂਵ ਸਪਰੇ ਜਿਹੜੀ ਗਰਾਊਂਡ 'ਚ ਪਹੁੰਚਦੀ ਕਰ ਦਿਓ, ਮੇਰੀ ਬੇਨਤੀ ਹੈ। ਲਓ ਲੁਧਿਆਣੇ ਵਾਲਾ ਇਸ ਵੇਲੇ ਗੱਭਰੂ ਮੇਰੇ ਕਬੱਡੀ ਪਾ ਰਿਹਾ ਹੈ ਔਰ ਦੂਜੇ ਪਾਸੇ ਮੋਗੇ ਵਾਲਾ। ਮੋਗੇ ਜ਼ਿਲ੍ਹਾ ਕਹਿੰਦੇ ਮੇਰੇ ਵੀਰੋ ਵੱਡਾ ਜ਼ਿਲ੍ਹਾ ਹੈ ਔਰ ਵੱਡੇ ਵੱਡੇ ਪਿੰਡ ਮੋਗੇ ਜ਼ਿਲ੍ਹੇ ਦੇ। ਦੂਜੇ ਪਾਸੇ ਆਪਣਾ ਲੁਧਿਆਣਾ ਜ਼ਿਲ੍ਹਾ ਹੈ। ਲੋਧੀ ਵਸਦੇ ਲੋਕਾਂ ਨੇ ਕਹਿੰਦੇ ਲੁਧਿਆਣਾ ਵਸਾਇਆ ਸੀ। ਪਹਿਲਾਂ ਲੋਧੀ ਵਾਲਾ ਆਖਿਆ ਜਾਂਦਾ ਸੀ, ਫਿਰ ਮੋਡੀਫਾਈ ਕਰਕੇ ਹੁਣ ਲੁਧਿਆਣਾ ਕਿਹਾ ਜਾਂਦਾ ਹੈ। ਜ਼ਿਲ੍ਹਾ ਲੁਧਿਆਣਾ ਮੇਰੇ ਕਾਰਖਾਨੇ ਦਾ ਜ਼ਿਲ੍ਹਾ ਮੰਨਿਆ ਜਾਂਦਾ ਹੈ, ਇਹ ਮਹਿੰਗੇ ਮੁੱਲ ਦਾ ਏਰੀਆ ਮੰਨਿਆ ਜਾਂਦਾ ਹੈ ਔਰ ਵੱਡੇ ਵੱਡੇ ਮੱਲ, ਵੱਡੇ ਵੱਡੇ ਖਿਡਾਰੀ ਇਸ ਧਰਤੀ ਨੇ ਪੈਦਾ ਕੀਤੇ, ਜਿਹੜਾ ਲੁਧਿਆਣੇ ਦੀ ਧਰਤੀ ਨੇ। ਇਹਦਾ ਮਹਿਤੋਤਾ ਪਿੰਡ ਹੈ, ਮਹਿਤੋਤਾ ਪਿੰਡ ਮਹਾਨ ਕਬੱਡੀ ਖਿਡਾਰੀਆਂ ਦਾ ਪਿੰਡ ਹੈ। ਬਲਜੀਤ ਸਿੰਘ ਮਹਿਤੋਤ, ਹੈਪੀ ਮਹਿਤੋਤ, ਵਿਧਾਨ ਮਹਿਤੋਤ, ਅਮਰੀਕਾ ਦੇ ਵੱਡੇ ਪ੍ਰਮੋਟਰਾਂ ਦਾ ਪਿੰਡ ਹੈ। ਪਰ ਦੂਜੇ ਪਾਸੇ ਕਹਿੰਦੇ ਮੋਗੇ ਵਾਲਾ ਕਾਲਾ, ਕਾਲਾ ਕਾਂਗੜਾ ਇਸ ਵੇਲੇ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਹੈ। ਲੈ ਵੀ ਮਿੰਟੂ ਦੇ ਸਾਥ ਮੇਰਾ, ਬੁਗਲਾ ਆ ਗਿਆ ਬਠਿੰਡੇ ਵਾਲਾ।
ਬੁਗਲਾ ਆ ਗਿਆ। ਬੁਗਲੇ ਦੀ ਹਰ ਇੱਕ ਰੇਡ ਤੇ 2-200 ਦੇ ਵੱਡੇ ਮਾਣ ਅੰਗਰੇਜ਼ ਸਿੰਘ ਜੀ ਸੁਖਵਿੰਦਰ ਯੂਕੇ ਵੱਲੋਂ 2-200 ਦੇ ਮਾਣ। ਉਹ ਬੁਗਲਾ ਆ ਗਿਆ, ਕੌਣ ਪੈ ਗਿਆ? ਉਹ ਜਿਹਨੇ ਵੱਧ ਕੇ ਟਰਾਇਆ ਭੰਗੜੇ, ਆ ਭੰਗੜੇ, ਆ ਪੱਟਾਂ ਤੇ ਥਾਪੀਆਂ, ਇਹਨੂੰ ਬੁਗਲਾ ਕਹਿੰਦੇ ਆ। ਉਹ ਕਿਆ ਬਾਤਾਂ ਨੇ।
ਉਧਰ ਇੰਦਰਜੀਤ ਸਿੰਘ ਵੱਲੋਂ ਜਿੱਤਣ ਵਾਲੀ ਟੀਮ ਨੂੰ 500 ਦੇ ਵੱਡੇ ਮਾਣ ਕੀਤੇ ਜਾਣਗੇ। ਉਧਰ ਬੁਗਲੇ ਦੀ ਹਰ ਇੱਕ ਰੇਡ ਤੇ ਅੰਗਰੇਜ਼ ਸੁਖਵਿੰਦਰ ਯੂਕੇ ਵੱਲੋਂ 200-200 ਦੇ ਵੱਡੇ ਮਾਣ ਹੋਣਗੇ। ਹਾਂਜੀ ਉਸਤਾਦ ਜੀ।
ਲਾ ਵਿੱਕੀ ਇਸ ਵੇਲੇ ਕਬੱਡੀ ਪਾ ਕੇ ਪੁਆਇੰਟ ਦਾ ਵਾਧਾ ਕਰ ਗਿਆ ਹੈ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਬਹੁਤ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਜੁੜਦੀ ਜਾ ਰਹੀ ਹੈ। ਸਾਰੀ ਸੰਗਤ ਦਾ ਅਸੀਂ ਇੱਥੇ ਪੁੱਜਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਕੱਲੇ ਕੱਲੇ ਵੀਰ ਦਾ ਚੱਲਿਆ ਹੋਇਆ ਇੱਕ ਇੱਕ ਕਦਮ, ਬੂਥਗੜ੍ਹ ਸ਼ਹੀਦਾਂ ਦੀ ਧਰਤੀ ਤੇ ਜਿਹੜੇ ਵੀ ਕਦਮ ਪਏ ਹੈ, ਸਾਰਿਆਂ ਦਾ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਆਹ ਵੇਖੋ ਸਾਹਮਣੇ, ਨਹੀਂ ਹੋ ਰਹੀ ਸਾ, ਪਰ ਪੁਆਇੰਟ ਇਸ ਲਈ ਧਾਵੀ ਦੇ ਹਿੱਸੇ। ਬੁਗਲੇ ਦੀਆਂ ਤਿੰਨ ਰੇਡਾਂ ਤੇ 500 ਦੇ ਮਾਣ। ਗੁਰਪ੍ਰੀਤ ਸਿੰਘ ਸਾਡਾ ਭਰਾ ਕਹਿੰਦਾ ਵੀ 500 ਦੇ ਮਾਣ ਦਿੱਤੇ ਜਾਣੇ ਐ। ਫਾਰਮ ਟਰੈਕ ਵਾਲੇ ਸਾਡੇ ਵੀਰ ਗੁਰਪ੍ਰੀਤ ਸਿੰਘ ਜੀ ਵੱਲੋਂ ਤਿੰਨ ਕਬੱਡੀਆਂ 500 ਦੀਆਂ ਹੋਣਗੀਆਂ। ਮਹਿਤੋਤਾ ਜ਼ਿਲ੍ਹਾ ਲੁਧਿਆਣੇ ਵਿੱਚ ਆ ਕੇ ਰਹਿਣ ਬਸੇਰੇ ਹੋ ਗਏ ਐ। ਮਹਿਤੋਤਾ ਆ ਉੱਡ ਗਿਆ, ਆ ਉੱਡ ਗਿਆ। ਮਾਰੋ ਫਿਰ ਤਾੜੀ। ਵਾਹ, ਕਿ ਨਾ ਰਹੀਆਂ ਖੁਰਾਕਾਂ, ਨਾ ਉਹ ਜ਼ੋਰ ਜਵਾਨੀ ਦੇ, 10 ਸਾਲਾਂ ਦੇ ਕਾਕੇ ਮਾਰੇ ਅੱਖ ਮਸਤਾਨੀ ਦੇ। ਬਚ ਕੇ ਬੈਠੇ ਜਿਹੜੇ ਲੱਖ ਲੱਖ ਸ਼ੁਕਰ ਮਨਾਉਂਦੇ ਐ। ਆ ਬਹਿ ਕੇ ਦੇਖ ਜਵਾਨਾਂ ਬਾਬੇ ਭੰਗੜਾ ਪਾਉਂਦੇ ਐ। ਇਹ ਸਿਕੰਦਰ ਐ ਜਲਾਲ ਵਾਲਾ, ਇਹ ਵੀ ਕਦੇ ਬਹੁਤ ਤਕੜਾ ਖਿਡਾਰੀ ਹੋਇਆ ਤੇ ਅੱਜ ਵੀ ਟੌਪ ਦੀਆਂ ਰੇਡਾਂ ਪਾਉਂਦਾ ਐ। ਇਹ ਜ਼ਿਲ੍ਹਾ ਬਠਿੰਡੇ ਤੋਂ ਸਿਕੰਦਰ ਜਲਾਲ, ਅਜਮੇਰ ਦਾ ਪੇਂਡੂ, ਇਸ ਲਈ ਤਕੜੇ ਨੰਬਰ ਦਾ ਵਾਧਾ। ਇੰਗਲੈਂਡ ਬਹੁਤ ਤਕੜੀ ਕਬੱਡੀ ਖੇਡੀ ਔਰ ਕਈ ਸਾਲ ਰਹਿਣ ਬਸੇਰੇ ਕਰਕੇ ਆਇਆ ਸਿਕੰਦਰ ਜਲਾਲ ਵਾਲਾ, ਇਸ ਵੇਲੇ ਕਬੱਡੀ ਪਾ ਕੇ ਵਾਪਸ ਆਇਆ। ਪਰ ਇਧਰਲੇ ਪਾਸੇ ਆਹ ਦੇਖੀ ਜਾਂਦੀ ਹੈ, ਸੱਜੇ ਖੱਬੇ, ਵੱਜੂ ਤਾੜੀ, ਉਹ ਕਬੱਡੀ, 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 ਗੇਜਾ ਕੋਟ ਵਾਲਾ, ਲੇਖੂ ਕੋਟ ਵਾਲਾ। ਮੰਗਲੀ ਤੋਂ ਵੀਰ ਸਾਡੇ ਗੁਰਪ੍ਰੀਤ ਸਿੰਘ, ਫਾਰਮ ਟਰੈਕ ਵਾਲੇ, ਤਿੰਨ ਕਬੱਡੀਆਂ ਬੁਗਲੇ ਦੀਆਂ ਕਹਿੰਦੇ 500 ਦੀਆਂ ਹੋਣਗੀਆਂ। ਲੈ ਵੀ ਮਿੰਟੂ, ਤੂੰ ਗੱਲ ਕੀਤੀ ਸੀ ਵੀ ਬੜਾ ਭਾਰੀ ਵਕਤ ਆਇਆ ਹੈ। ਇਹਦੇ ਕੋਲ ਕਾਫੀ ਵੀਜ਼ੇ ਸਨ ਅਮਰੀਕਾ ਦੇ, ਪਰ ਕਹਿੰਦੇ ਮੇਰੇ ਵੀਰੋ, ਜ਼ਿੰਦਗੀ ਦੇ ਵਿੱਚ ਮਾੜਾ ਚੰਗਾ ਸਮਾਂ ਆਉਂਦਾ ਰਹਿੰਦਾ ਹੈ ਤੇ ਬੁਗਲੇ ਤੇ ਮਾੜਾ ਸਮਾਂ ਆਇਆ, ਪਰ ਕਹਿੰਦੇ ਹੁੰਦੇ ਪ੍ਰਮਾਤਮਾ ਜਿੱਥੇ ਰੱਖਦਾ, ਇਨਸਾਨ ਨੂੰ ਉੱਥੇ ਰਹਿਣਾ ਪੈਂਦਾ ਹੈ। ਅੱਜ ਵੀ ਬੁਗਲੇ ਦੀ ਕਹਿੰਦੇ ਉਂਗਲ ਜਿਹੜੀ ਖੜੀ ਹੈ ਨਾ ਮੈਦਾਨਾਂ ਵਿੱਚ, ਟੌਪ ਦੀਆਂ ਰੇਡਾਂ ਪਾਉਂਦਾ ਹੈ। ਨਜ਼ਾਰਾ ਆ ਰਿਹਾ ਹੈ। ਸੰਗਤ ਨੂੰ ਬੇਨਤੀ, ਜੇ ਵਾਕਈ ਨਜ਼ਾਰਾ ਆ ਰਿਹਾ, ਤਾੜੀ ਮਾਰੋ ਇੱਕ ਵਾਰ ਜ਼ੋਰਦਾਰ ਗੱਡ ਕੇ। ਕੋਈ ਹੱਥ ਮੇਰੇ ਵੱਲ ਰਹਿਣਾ ਨਹੀਂ ਚਾਹੀਦਾ ਤਾੜੀ ਨਾ ਵੱਜੇ ਤੋਂ ਬਗੈਰ। ਜ਼ੋਰਦਾਰ ਤਾੜੀਆਂ ਮਾਰ ਦਿਓ। ਅੱਜ ਬੂਥਗੜ੍ਹ ਸ਼ਹੀਦਾਂ ਦੀ ਧਰਤੀ, ਅੱਜ ਦੀ ਤਰੀਕ ਬੜੀ ਭਾਰੀ ਤਰੀਕ ਆ ਮੇਰੇ ਪੰਜਾਬੀ ਵੀਰੋ। ਅੱਜ ਲਗਭਗ 15 ਟੂਰਨਾਮੈਂਟ ਖੇਡੇ ਜਾ ਰਹੇ ਆ। ਦਾਸ ਨੇ ਵੀ ਅੱਜ ਖਟਕੜ ਕਲਾਂ ਦੀ ਧਰਤੀ ਸ਼ਹੀਦ ਭਗਤ ਸਿੰਘ ਦੇ ਪਿੰਡ ਜਾਣਾ ਸੀ ਕੱਪ ਬੋਲਣ ਲਈ, ਪਰ ਮੈਂ ਆਖ ਦਿੱਤਾ ਵੀ ਮੇਰਾ ਗਵਾਂਢ ਹੈ, ਮੈਨੂੰ ਜਾਣਾ ਪੈਣਾ ਹੈ। ਔਰ ਸਾਡੇ ਵੀਰਾਂ ਨੇ ਬੜਾ ਪਿਆਰ ਸਤਿਕਾਰ ਦੇ ਨਾਲ ਜਿਹੜਾ ਬੁਲਾਇਆ ਔਰ ਅਸੀਂ ਪਿਆਰ ਸਤਿਕਾਰ ਕਬੂਲਿਆ। ਕੋਈ ਕਮੈਂਟੇਟਰ ਬਣ ਕੇ ਨਹੀਂ ਆਏ, ਆਪਣਾ ਮੇਲਾ ਘਰ ਦਾ ਸਮਝ ਕੇ ਨਿਭਾਉਣ ਆਏ ਹੈ। ਸਾਰੀ ਪ੍ਰਬੰਧਕ ਕਮੇਟੀ ਦਾ ਮੈਂ ਧੰਨਵਾਦ ਕਰਦਾ ਔਰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ। ਮੈਂ ਵੀ ਮਿੰਟੂ, ਤੇਰੀ ਸਾਰੀ ਸਮੁੱਚੀ ਟੀਮ ਨੂੰ ਲੱਖ ਲੱਖ ਮੁਬਾਰਕਾਂ ਨੇ ਅੱਜ ਦੇ ਇਸ ਮੇਲੇ ਦੀਆਂ। ਇੱਕ ਲਿਸਟ ਜ਼ਰੂਰ ਬਣਾ ਦਿਓ ਆਪਣੇ ਸਾਰੇ ਆਰਗੇਨਾਈਜ਼ਰ ਵੀਰਾਂ ਦੀ, ਜਿੰਨੇ ਵੀ ਸਾਡੇ NRI ਨੇ, ਜਿੰਨੇ ਵੀ ਸਾਡੇ ਦਾਨੀ ਸੱਜਣ ਨੇ, ਸਾਰਿਆਂ ਦੀ ਲਿਸਟ ਜ਼ਰੂਰ ਬਣਾ ਦਿਓ ਤਾਂ ਜੋ ਮੈਂ ਸਾਰਿਆਂ ਦਾ ਧੰਨਵਾਦ ਕਰ ਸਕਾਂ। ਪਰ ਇਧਰਲੇ ਪਾਸੇ ਜੱਫੇ ਹਰਜੀਤ ਬਰਾੜ ਨੂੰ ਵੀ ਲੱਗੇ ਐ, ਜੱਫੇ ਬਲਵਿੰਦਰ ਫਿੱਡੂ ਨੂੰ ਵੀ ਲੱਗੇ ਐ।